ਦਾ ਨਮਾਜ਼ ਬਹੁਤ ਬਹੁਤ ਪੀਟੀਸੀ ਚੈਨਲ ਵਾਲਿਆਂ ਦਾ ਸਾਡੇ ਪਿੰਨ ਟੂਮ ਟੀਮ ਲੈ ਕੇ ਆਏ ਤੁਸੀਂ ਬਤਨ ਦੀ ਜਿਆਦਾ ਦੱਸੋ ਬਚਪਨ ਇੱਥੇ ਤਾਂ ਬਿੱਦਿਆ ਨਹੀਂ ਜੀ ਜਿਵਾਕਾਂ ਨੂੰ ਕਿਵੇਂ ਘੂਰਦੇ ਹੋ ਨੇ ਅਰਦਾ ਨਹੀਂ ਆ ਜਿਵਾਜਕਲ ਉਹ ਖਰਾਕਾ ਰਹੀ ਨਾ ਬਰਨ ਵਾਲੇ ਬੰਦੇ ਰਹੇ ਆਉਤ ਗਰੀ ਬੋਲਨੇ ਦੀ ਚੀਜ਼ ਵਰੀ ਉਹਨਾਂ ਅੱਜ ਬੋਲੋ ਅੱਜ ਮੌਕਾ ਹੈਗਾ ਮਰੇ ਭਾਗਿਆ ਜੀ ਮੈਂ ਵੀ ਸੀ ਗੱਲ ਕਾ ਜਿੰਦਗੀ ਜੋ ਸੰਤੁਸ਼ਟ ਹੋ ਬਈ ਜਿੰਦਗੀ ਤਾਂ ਬਸ ਕੁਛ ਨਹੀਂ ਹੈਗਾ ਪ੍ਰੇਮਤ ਬਈ ਬਹੁਤ ਕਰਨੀ ਪੈਂਦੀ ਐ ਸਵਾਰਟਾ ਡੰਡ ਸਵੇਰੀ 4 ਵਜੇ ਉੱਠਣਾ ਪੈਂਦਾ ਪਿਆਰ ਮਾ ਅੱਖਾਂ-ਅੱਖਾਂ ਨਹੀਂ ਲੜੀਆਂ ਕਦੇ ਬਸ ਹੁਣ ਤਾਂ ਵਿਆਹ ਇੱਥੇ ਆ ਹੀ ਗਏ ਜੀ ਹੁਣ ਤਾਂ ਜੋ ਆਕਾਂ ਵਾਲੇ ਹੋ ਗਏ ਹੁਣ ਛੜਕਦੇ ਕਿਵੇਂ ਹੋ ਛੜਕੇ ਦੇ ਸਭ ਤਾਂ ਨਹੀਂ ਤਾਂ ਫਿਰ ਬਤਾਉਂ ਫਿਰ ਆ ਕੇ ਸਮਾਰਗਾ ਤੈਨੂੰ ਲੇਖ ਪਰੋਚਾਂ ਯਾਰਾਂ ਦੀ ਮੇਰੇ ਵੱਡੇ ਵੱਡੇ ਡਰ ਜਾਂਦੇ ਜੇ ਕੰਨ ਬੰਦ ਕਰਕੇ ਸੁਣ ਰਹੇ ਹਾਂ ਸ਼ੋਰਾਂ ਨੂੰ ਆਪਣੇ ਹੱਥੀ ਤੋੜ ਰਹੇ ਹਾਂ ਡੋਰਾ ਨੂੰ ਉਹ ਹੈ ਜੋ ਆਵਾਤੋਂ ਸੇ ਬਦਲ ਅਸਮਾਂ ਘਿਰਾ ਦੇਤੇ ਹਨ ਸੱਚਾ ਪਿਆਰ ਹੋਇਆ ਫਿਰ ਨਹੀਂ ਨਹੀਂ ਉਹ ਹੋ ਜਾਂਦਾ ਫਿਰ ਕਿੱਥੇ ਉਹਨਾ ਮੈਂ ਤਾਂ ਲਿਖਿਆ ਨਹੀਂ ਜਾਣਾ ਸੀ ਲੋਕਾਂ ਦੀਆਂ ਨਜ਼ਰਾਂ ਤੋਂ ਡਾਰੇ ਕੂੜੀਏ ਗੱਲ ਨਹੀਂ ਮਾਰੀ ਗੱਲ ਨਹੀਂ ਮਾਰੀ ਸਸੀ ਗਾਲ ਜੀ ਮੈਂ ਹਾਕਮ ਸਿੰਘ ਅਮਦਗੜੀਆ ਤੁਸੀਂ ਦੇਖ ਰਹੇ ਹੋ ਪੀਡੀਸੀ ਨਿਊਜ਼ ਤੁਹਾਡਾ ਮਨਪਸੰਦੀਆ ਸ਼ੋਅ ਸੱਤ ਲੈ ਕੇ ਹਾਜ਼ਰਾਂ ਅੱਜ ਹੀ ਸੱਤ ਪਿੰਡ ਲੈਹਲੀ ਵੇਖੇ ਉਹ ਇਤਿਹਾਸਿਕ ਪੱਖੋਂ ਵੀ ਮਸ਼ਹੂਰ ਹੈ ਪਿੰਡ ਆਓ ਉਹਨਾਂ ਦੇ ਨਾਲ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹਾਂ ਉੱਥੋਂ ਦੇ ਪਿੰਡ ਦੇ ਬਜ਼ੁਰਗਾਂ ਦੇ ਨਾਲ ਇਸ ਪਿੰਡ ਦੇ ਇਤਿਹਾਸ ਬਾਰੇ ਜਾਣਦੇ ਹਾਂ ਨਾਲ ਹੀ ਹੋਰ ਖੱਟੀਆਂ ਮਿੱਟੀ ਜਿਆਦਾ ਬਾਰੇ ਗੱਲਬਾਤ ਕਰਦੇ ਹਾਂ ਆਜੋ ਬਈ ਅਸੀਂ ਗੱਲ ਜੀ ਹਾਂਜੀ ਸੱਤ ਸਿਰ ਗੱਲ ਵੀਰ ਜੀ ਬਈ ਜੀ ਕੀ ਗੱਲ ਚੱਲ ਰਹੀ ਬਹੁਤ ਠੀਕ ਹੈ ਆਪ ਦੱਸੋ ਜੀ ਬਹੁਤ ਖੁਸ਼ੀ ਹੋਈ ਹੈ ਤੁਸੀਂ ਸਾਡੇ ਪਿੰਡ ਪਿੰਡ ਜਾਏ ਆ ਜੀ ਸੋ ਸਾਡੇ ਬੱਚਿਆਂ ਵੱਲੋਂ ਛੋਟੇ ਛੋਟੇ ਬੱਚੇ ਜੀ ਬੇਵੀਆਂ ਤੇ ਨੌਜਵਾਨ ਨੇ ਸਾਡੇ ਬਜ਼ੁਰਗ ਵੀ ਨੇ ਜੀ ਮੇਰੇ ਹਮ ਉਮਰ ਵੀ ਹੈਗੇ ਨੇ ਜੀ ਯਾਨੀ ਕਿ ਪਿੰਡ ਦੇ ਸਾਰੇ ਮਹਿਲਾਵਾਂ ਵੱਲੋਂ ਬੱਚਿਆਂ ਵੱਲੋਂ ਬਜ਼ੁਰਗਾਂ ਵੱਲੋਂ ਜੀ ਸਾਡੇ ਐਮਸੀ ਸਾਹਿਬ ਬੈਠੇ ਨੇ ਮਲਕੀ ਸਿੰਘ ਜੀ ਸਾਡੇ ਸਾਰੇ ਵੱਲੋਂ ਪੀਟੀਸੀ ਟੀਮ ਦਾ तहे ਦਿਲੋਂ ਧੰਨਵਾਦ ਹੈ ਤੁਸੀਂ ਸਾਡੇ ਪਿੰਡ ਚ ਸਮਾਂ ਕੱਢ ਕੇ ਆਏ ਹੋ ਸਾਡੇ ਪਿੰਡ ਦਾ ਹਾਲਚਲ ਜਾਣਨ ਵਾਸਤੇ ਆਏ ਹੋ ਹਰ ਇੱਕ ਬੰਦਾ ਆਪਣੀ ਜ਼ਿੰਦਗੀ ਚ ਕੁਝ ਨਾ ਕੁਝ ਕਰਦਾ ਰਹਿੰਦਾ ਜੀ ਜੀ ਸਾਨੂੰ ਹੋਰ ਆਪ ਹਟ ਕੇ ਹੋ ਗਈ ਮੇਰੀ ਇੰਟਰਵਿਊ ਜੀ ਜੀ ਕਿ ਉਹ ਗੱਲਾਂ ਨਹੀਂ ਕਰਨੀ ਚਾਹੀਦੀਆਂ ਜਿਹੜੀ ਬੀ ਚੁੱਕੀਆਂ ਨੇ ਜੀ ਅਸੀਂ ਕਹਿ ਚੁੱਕੇ ਆ ਕਿੱਥੇ ਜੰਮੇ ਕਿੱਥੇ ਪੈਦਾ ਹੋਏ ਕਿ ਕਿੰਨੇ ਕਿ ਕਿ ਪੜ੍ਹੇ ਕਿ ਕਿੱਥੇ ਸੋ ਮੌਜੂਦਾ ਸਮੇਂ ਦੇ ਵਿੱਚ ਅਸੀਂ ਕੀ ਕੁਝ ਕਰਦੇ ਆ ਉਹ ਗੱਲਾਂ ਕਰਦੇ ਆ ਜੀ ਮੇਰਾ ਨੇਚਰ ਸ਼ੁਰੂ ਤੋਂ ਹੀ ਗੇਮਾ ਵਾਲਾ ਰਿਹਾ ਠੀਕ ਹੈ ਜੀ ਪਹਿਲੇ ਖੇਡੇ ਫਿਰ ਖੜਾਏ ਆ ਇਹਦਾ ਜੇ ਸਾਡੇ ਮੁੰਡੇ ਕਈ ਚੰਗੇ ਪਲੇਅਰ ਬਣੇ ਵੀ ਹੋਏ ਆ ਅੱਜ ਕੱਲ੍ਹ ਮੁੰਡਾ ਆਪਣਾ ਕਬੱਡੀ ਖੇੜਾ ਕਿਹਨਾਂ ਦਾ ਗੁਰਦੀਪ ਸਿੰਘ ਉਹ ਬਾਹਰ ਜਾਂਦਾ ਹੈ ਇੰਗਲੈਂਡ ਕੈਨੇਡਾ ਸਾਰੇ ਪਾਸੇ ਲਹਿਲੀਪਿੰਡ ਦਾ ਨਾਮ ਅਸ਼ੌਰ ਕੀਤਾ ਹੋਇਆ ਹੈ ਪਹਿਲਾ ਗੇਮਾਂ ਵੱਲ ਤੇ ਫਿਰ ਹੁਣ ਲਿਖਣ ਵੱਲ ਜੀ ਗੁਰੂ ਦੀ ਵਿਡਿਆਈ ਕੀਤੀ ਹੈ ਜੀ ਗੁਰੂ ਨੇ ਕਰਵਾਈਏ ਮੇਰੇ ਕੋਲ ਤੇ ਜੀ ਜੀ ਸੋ ਮੈਂ ਜ਼ਿਆਦਾ ਡਿਟੇਲ ਚ ਨਹੀਂ ਜਾਂਦਾ ਵਿਸਤਾਰ ਚ ਜੀ ਜੀ ਇਸ ਤੋਂ ਬਾਅਦ ਮੈਂ ਚੰਡੀਗੜ੍ਹ ਦੀਆਂ ਸੁਭਾਵਾਂ ਨਾਲ ਜੁੜਿਆ ਹੋਇਆ ਹਾਂ ਸੋ ਗੁਰੂ ਦੀ ਵਿਡਿਆਈ ਚ ਗੁਰੂ ਨਾਨਕ ਦੇਵ ਜੀ ਦੀ ਵਿਡਿਆਈ ਚ ਚੰਦ ਲੈਣਾ ਨੇ ਆ ਜਬਾ ਬਾਬਾ ਨਾਨਕਾ ਪਾ ਜੱਗ ਵਿੱਚ ਫੇਰਾ ਆ ਜਬਾ ਬਾਬਾ ਨਾਨਕਾ ਪਾ ਜੱਗ ਵਿੱਚ ਫੇਰਾ ਸਕਤਾ ਮਾੜੇ ਨੂੰ ਮਾਰ ਕੇ ਪਿਆ ਮੋਜੇ ਉਡਾਵੇ ਨਾ ਡਰਦਾ ਮਾੜਾ ਬੋਲਦਾ ਬਸ ਤੱਕੀ ਜਾਵੇ ਧੱਗਾਂ ਚੋਰਾ ਜ਼ਾਰਾਂ ਦਾ ਬਾਬਾ ਕਰੋ ਨਬੀ ਦਾ ਆ ਜਾ ਬਾਬਾ ਨਾਨਕਾ ਪਾ ਜੱਗ ਵਿੱਚ ਫੇਰਾ ਜ਼ੁਲਮ ਹਨੇਰੀ ਝੁੱਲ ਪਈ ਬਾਬਾ ਪਾ ਜਾ ਫੇਰਾ ਤਾਂ ਬਾਬਾ ਸ਼ੁਰੀ ਭਾਈਆ ਲਿਖਣ ਦੀ ਜਿਹੜੀ ਚਿੱਟਕ ਉਹ ਕਿਵੇਂ ਲੱਗੀ ਇਹ ਜੀ ਬਸ ਜਦੋਂ ਬੰਦੇ ਦਾ ਦਿਮਾਗ ਫਰੀ ਹੁੰਦਾ ਹੈ ਜੀ ਜੀ ਸੋ ਲੁਕਾਣਾ ਵੀ ਨਹੀਂ ਚਾਹੀਦਾ ਹੈਗਾ ਜੀ ਇਦਾਂ ਸੀ ਸਾਡਾ ਧਿਆਨ ਹਮੇਸ਼ਾ ਖੇਡਾਂਵਲ ਹੁੰਦਾ ਸੀ ਤੇ ਜਾਂ ਪੜਨ ਵਾਲਾ ਸੰਗੋਹ ਬਹੁਤ ਹੁੰਦੇ ਸੀ ਜੀ ਇਦਾਂ ਕਿ ਉਹ ਆਂਦੇ ਜਾਂਦੇ ਸਫਰ 'ਚ ਕੋਈ ਕਿਸੇ ਨਾਲ ਥੋੜਾ ਵਾਧਾ ਸੁਣ ਸੁਣ ਕੇ ਦੱਸੋ ਹੁਣ ਤਾਂ ਸੰਗ ਤੁਸੀਂ ਲਾਤੀ ਸ਼ਾਇਰ ਇੰਨੇ ਸੰਗ ਨਹੀਂ ਦੇ ਮਤਲਬ ਹਰ ਇੱਕ ਦਾ ਕਾਰਨ ਜਿਆਦਾ ਕਰਕੇ ਪਿਆਰ ਸੱਚਾ-ਸੱਚਾ ਹੁੰਦਾ ਮੇਰੇ ਗੀਤ ਵੀ ਸਾਰੇ ਸੱਚੇ-ਸੂਚੇ ਪਿਆਰ ਦੇ ਨਾਲ ਸੰਬੰਧਤ ਹੈ ਜੀ ਸੋ ਉਦਾਂ ਸ਼ੁਰੂਆਤ ਹੋਈ ਐ ਪਤਾ ਨਹੀਂ ਕਿਦੋਂ ਹੀ ਮੈਨੂੰ ਵੀ ਨਹੀਂ ਪਤਾ ਸੀ ਕਿ ਲਿਖਣਾ ਨਹੀਂ ਲਿਖਣਾ ਸੱਚਾ ਪਿਆਰ ਹੋਇਆ ਫਿਰ ਨਹੀਂ ਨਹੀਂ ਉਹ ਹੋ ਜਾਂਦਾ ਫਿਰ ਕਿੱਥੇ ਉਹਨਾ ਵਰਤਾ ਲਿਖਿਆ ਨਹੀਂ ਜਾਣਾ ਸੀ ਪਰ ਮੇਰੇ ਗੀਤ ਇਹਦੇ ਨਾਲ ਸੰਬੰਧਤ ਆ ਠੀਕ ਹੈ ਹਾਂ ਹਾਂ ਕੋਈ ਵਰਤ ਸੱਚੇ ਸੱਚੇ ਪਿਆਰ ਉੱਤੇ ਸੰਬੰਧਿਤ ਗੀਤ ਆਉਣ ਦੋ ਹਾਂ ਹਾਂ ਅੱਛਾ ਜੀ ਵੇਖ ਲੈ ਪਿਆਰ ਆ ਪਿਆਰ ਤੇਰੇ ਨੇ ਵੇਖ ਲੈ ਪਿਆਰ ਆ ਪਿਆਰ ਤੇਰੇ ਨੇ ਜ਼ਿੰਦ ਕੰਡਿਆਂ ਤੇ ਮੇਰੀ ਹੈ ਟਿਕਾਈ ਹੱਲਣੇ ਦੇ ਵੋਟ ਵਾਂਗੂ ਮੈਂ ਸਹਿ ਕਾਂ ਹੱਲ ਤੱਕ ਨਾ ਕਲੇ ਜੇ ਨਾਲ ਲਾਈ ਪਿਆਰ ਹੁੰਦਾ ਰੱਬ ਤੇ ਰੱਬ ਹੀ ਪਿਆਰ ਇਸ ਗੱਲ ਨੂੰ ਤਾਂ ਸਾਰੇ ਲੋਕੀ ਜਾਣਦੇ ਇਹਨਾਂ ਦੀ ਮਤ ਨੂੰ ਕੀ ਸੱਪ ਸੁੰਘਿਆ ਇਹ ਫੇਰ ਵੀ ਨਾ ਸਾਨੂੰ ਪਛਾਣਦੇ ਦਿਲ ਦੀ ਮੇਰੇ ਦਿਲ ਵਿੱਚ ਰਹਿ ਗਈ ਦਿਲ ਦੀ ਮੇਰੇ ਦਿਲ ਵਿੱਚ ਰਹਿ ਗਈ ਕਿੰਨੀ ਅਜੇ ਮਹਿਮਾਨ ਆਈ ਆਲਣੇ ਦੇ ਬੋਟ ਵਾਂਗ ਮੈਂ ਸਹਿ ਕਾਂ ਆਲਣੇ ਦੇ ਬੋਟ ਵਾਂਗ ਮੈਂ ਸਹਿ ਕਾਂ ਹੱਲੇ ਤੱਕ ਨਾ ਕਲੇ ਜੇ ਨਾਲ ਲਾਈ ਜਾਨ ਮੰਗ ਤੈਨੂੰ ਪੂੜਿਓ ਵੀ ਦੇਵਾਂ ਭਾਵੇਂ ਵੇਖ ਲਈ ਤੂੰ ਕਰਕੇ ਇਸ਼ਾਰਾ ਜਾਨ ਮੰਗੇ ਤੈਨੂੰ ਕੂੜਿਓ ਵੀ ਦੇਵਾਂ ਭਾਵੇਂ ਵੇਖ ਲਈ ਤੂੰ ਕਰਕੇ ਇਸ਼ਾਰਾ ਲੋਕਾਂ ਦੀਆਂ ਨਜ਼ਰਾਂ ਤੋਂ ਡਾਰੇ ਕੂੜੀਏ ਗੱਲ ਨਹੀਂ ਮਾਰੀ ਲੋਕਾਂ ਦੀਆਂ ਨਜ਼ਰਾਂ ਤੋਂ ਡਾਰੇ ਕੂੜੀਏ ਵੇਖੇ ਕਰ ਨਾ ਜਾਈ ਤੂੰ ਇਸ਼ਾਰਾ ਜਾਨ ਮੰਗੇ ਤੈਨੂੰ ਕੂੜਿਓ ਵੀ ਦੇਵਾਂ ਭਾਵੇਂ ਵੇਖ ਲਈ ਤੂੰ ਕਰਕੇ ਇਸ਼ਾਰਾ ਮੇਰੇ ਵੱਲ ਵੀ ਤਾਂ ਕੇਰਾ ਤੱਕ ਚੱਲੀਏ ਮੇਰੇ ਵੱਲ ਵੀ ਤਾਂ ਕੇਰਾ ਤੱਕ ਚੱਲੀਏ ਨੀ ਜਿੰਦ ਸੁਲਾ ਉੱਤੇ ਮੈਂ ਵੀ ਤਾਂ ਟਿਕਾਈ ਲੈ ਲਈ ਜਾ ਕੇ ਚਾਹੇ ਤੂੰ ਪੁੱਛ ਲਾਵ ਨੂੰ ਲੈ ਲਈ ਜਾ ਕੇ ਚਾਹੇ ਤੂੰ ਪੁੱਛ ਲਾਵ ਨੂੰ ਜੀਨੂ ਵਿਥਿਆ ਮੈਂ ਆਪਣੀ ਸੁਣਾਈ ਲੈ ਲਈ ਜਾ ਕੇ ਚਾਹੇ ਤੂੰ ਪੁੱਛ ਲਾਵ ਨੂੰ ਜੀਨੂ ਵਿਥਿਆ ਮੈਂ ਆਪਣੀ ਸੁਣਾਈ ਤਨਵਾਦ ਵਾਜਬਾਤ ਹੁਣ ਮੈਨੂੰ ਇਹ ਦੱਸੋ ਵੀ ਅਸੀਂ ਲਾਬ ਨੂੰ ਜਾ ਕੇ ਪੁੱਛੀਏ ਜਾਂ ਤੁਸੀਂ ਆਪ ਖੁਦ ਦੱਸੋਗੇ ਇਹਨੂੰ ਤਾਂ ਪਰਦਾ ਹੀ ਰਹਿਣ ਦਿਓ ਨਹੀਂ ਨਹੀਂ ਓਣ ਪਰਦੇ ਅੱਜ ਚੱਕ ਤਾਂ ਬਹੁਤ ਟਾਈਮ ਹੋ ਗਿਆ ਚਲੋ ਚਲੋ ਚਾਹੇ ਇੱਕ ਇੱਕ ਪਿਆਰ ਨਿਵੇ ਦੀ ਗੱਲ ਦੱਸ ਦਿਓ ਵੀ ਹਾਂ ਮਿਲ ਗਿਆ ਜਿਹੜਾ ਅਧੂਰਾ ਰਹਿ ਗਿਆ ਉਹਦੀ ਇੱਕ ਗੱਲ ਦੱਸ ਦਿਓ ਅਸੀਂ ਨਿਵਾਣ ਜੋਗ ਹੈ ਨਹੀਂ ਸੀ ਹਾਂ ਭਾਈ ਅਸੀਂ ਕਰ ਲਾਂ ਜੀ ਬਾਈ ਜੀ ਕਿਵੇਂ ਹੋ ਬਜੀਆ ਜੀ ਵੀਰ ਜੀ ਧੰਨਵਾਦ ਬਹੁਤ ਬਹੁਤ ਪੀਟੀਸੀ ਚੈਨਲ ਵਾਲਿਆਂ ਦਾ ਸਾਡੇ ਪਿੰਨ ਟੂਮ ਟੀਮ ਲੈ ਕੇ ਆਏ ਤੁਸੀਂ ਬਹੁਤ ਬਹੁਤ ਧੰਨਵਾਦ ਬਾਈ ਕੋਈ ਪਿੰਡ ਦੀ ਗੱਲਬਾਤ ਸੁਣਾਓ ਤੁਸੀਂ ਪਿੰਡ ਦੇ ਬਜ਼ੁਰਗ ਸਾਡੇ ਸੈਣੇ ਬੈਠੇ ਨੇ ਦੇਖੋ ਜੀ ਹਾਂਜੀ ਇਹਨਾਂ ਦੀ ਛਾਂਸ ਅਸੀਂ ਆਨੰਦ ਮਾਣ ਰਹੇ ਆਂ ਇਹਦੋ ਬਦ ਉਰੇ ਤੱਕ ਕੀ ਸਿਆਸਤੀ ਸਫਰ ਦੀ ਰੱਖਿਆ ਕਿ ਦੋ ਅੱਗੇ ਵਧਣ ਦੀ ਵੀ ਹੈ ਚਾਹਤ ਦੇਖੋ ਜੀ ਜੇ ਕਿਸੇ ਨੂੰ ਪਹਿਲੀ ਪੌੜੀ ਚੜਾ ਹੋ ਗਈ ਤਾਂ ਹਰ ਕੋਈ ਸੋਚੇਗਾ ਨਾ ਵੀ ਮੰਜ਼ਲ ਤੱਕ ਪਹੁੰਚ ਜਾ ਜੀ ਤੇ ਅੱਗੇ ਵੀ ਜੇ ਪ੍ਰਮਾਤਮਾ ਦੀ ਕਿਰਪਾ ਹੋਈ ਬਜ਼ੁਰਗਾਂ ਦਾ ਅਸ਼ੀਰਵਾਦ ਮਿਲਿਆ ਤੇ ਭਰਾਵਾਂ ਦੇ ਸਹਯੋ ਨਾਲ ਅੱਗੇ ਮੰਜ਼ਲ ਮੰਜ਼ਲ ਕਿਹੜੀ ਮੰਜ਼ਲ ਤੱਕ ਤੁਸੀਂ ਜਾਣਾ ਮੈਂ ਆਪਾਂ ਇੱਕ ਆਪਣੀ ਜ਼ਿੰਦਗੀ ਦੀ ਇਹ ਹਮ ਹੁੰਦਾ ਹੀ ਮੈਂ ਆਹ ਕੁਰਸੀ ਨੂੰ ਪਾਉਣਾ ਨਹੀਂ ਕੁਰਸੀ ਨੂੰ ਪਾਉਣਾ ਨਹੀਂ ਜੀ ਇਹ ਪਿੰਡ ਨੂੰ ਬਣਾਉਣਾ ਤੇ ਪਿੰਡ ਵਾਲਿਆਂ ਦੇ ਮਿਲ ਕੇ ਕੰਮ ਕਰਨੇ ਪਿੰਡ ਵਾਲਿਆਂ ਨਾਲ ਚਲੋ ਉਹ ਤਾਂ ਜੇ ਕੁਰਸੀ ਤੇ ਬੈਠੋਗੇ ਜਾਈ ਜਾ ਕੇ ਪਿੰਡ ਦਾ ਵਿਕਾਸ ਹੋਣਾ ਕਿ ਫਿਰ ਵੀ ਕਿਹੜਾ ਆਪਾਂ ਸੁਪਨਾ ਲੈ ਕੇ ਸਿਆਸਤ ਦੇ ਵਿੱਚ ਪੈਰ ਰੱਖੇ ਆ ਵੀ ਚਲੋ ਮੈਂ ਐਮਐਲਏ ਬਣਨਾ ਜਾਂ ਐਮਪੀ ਬਣਨਾ ਜਾਂ ਸੀਐਮ ਬਣਨਾ ਕਿਹੜਾ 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 ਸੁਪਨਾ ਤੁਹਾਡਾ ਵੈਸੇ ਵੀ ਹਰ ਕੋਈ ਸੋਚਦਾ ਹੈ ਕਿ ਮੈਂ ਪਿੱਛੇ ਜਾਣ ਤਾਂ ਕੋਈ ਸੋਚਦਾ ਹਰ ਕੋਈ ਸੋਚਦਾ ਕਿ ਅੱਗੇ ਵੱਲ ਵਧਾਂ ਤੇ ਜੇ ਮੈਂ ਕਹਿੰਦੇ ਨਹੀਂ ਜੇ ਪਿੰਡ ਵੱਲ ਹੋਵੇ ਤਾਂ ਪਿੰਡ ਦੀ ਵਿਕਾਸ ਦੀ ਸੋਚੇਗਾ ਬੰਦਾ ਜੇ ਹਲਕੇ ਦੀ ਹੋਵੇ ਤਾਂ ਹਲਕੇ ਦੀ ਸੋਚੇਗਾ ਤੇ ਜਿੰਨਾ ਜਿੰਨਾ ਤੱਕ ਹੋਵੇਗਾ ਸਹਿਯੋਗ ਮਿਲਦਾ ਰਹੇਗਾ 2027 ਦੇ ਵਿੱਚ ਅਸੀਂ ਤੁਹਾਨੂੰ ਐਮ ਐਮ ਐਲ ਦੀ ਚੋਣਾਂ 'ਚ ਦੇਖੀਏ ਖੜੇ ਨਹੀਂ ਹੁਣ ਤਾਂ ਨਹੀਂ ਜੀ ਵੀਰ ਹੁਣ ਤਾਂ ਹੋਰ ਬਹੁਤ ਵੱਡੇ ਵੱਡੇ ਚਿਹਰੇ ਬੈਠੇ ਨੇ ਉਹਨਾਂ ਦਾ ਸਹਿਯੋਗ ਡਾਕਟਰ ਨਾਲ ਕਰਾਂਗੇ ਭਾਈ ਤੁਸੀਂ ਕੀ ਕਰਦੇ ਹੋ ਜਿਹੜਾ ਮੈਂ ਡਰਾਈਵਰੀ ਕਰਦਾ ਹਾਂ ਡਰਾਈਵਰੀ ਜੂ ਕਿਹ ਕਿਹੜੇ ਰੋਟਾਂ ਦੇ ਰਹਿੰਦੇ ਨੇ ਪੈ ਲੋਕ ਲੂਟੇ ਵੀਰੇ ਆਪਣਾਂ ਬਾਲੇ ਤੱਕ ਜੀ ਅੱਛਾ ਜੀ ਕੋਈ ਗੱਲਾਂ ਬਾਤਾਂ ਦੱਸੋ ਵੀਰੇ ਡਰਾਈਵਰੀ ਦੀਆਂ ਬੱਸ ਵੀਰੇ ਬੜੀਆ ਐ ਕਿਹੜੀ ਗੱਡੀ ਆ ਵੀ ਕਿਹੜੀ ਗੱਡੀ ਕੈਂਟਰ ਵੀਰ ਜੀ ਕੈਂਟਰ ਹਾਂਜੀ ਕੈਂਟਰ ਪਰ ਗਾਣੇ ਗੁਣੇ ਕਿਹੜੇ ਚੱਲਦੇ ਗੱਡੀ ਗਾਣੇ ਤਾਂ ਧਾਰਮਿਕ ਹੀ ਚੱਲਦੇ ਆ ਜੀ ਹਾਂਜੀ ਧਾਰਮਿਕ ਚੱਲਦੇ ਆ ਸਾਰੇ ਚੱਲਦੇ ਆ ਸਵੇਰੇ ਧਾਰਮਿਕ ਚੱਲਦੇ ਆ ਜੀ ਹਾਂਜੀ ਚਮਕੀਲਾ ਵੀ ਚੱਲਦਾ ਸਾਰੇ ਚੱਲਦੇ ਆ ਲੰਬੀਆਂ ਹੋ ਜਾਂਦੇ ਆ ਆਹ ਤਾਂ ਚਲੋ ਸਮੇਰੇ ਹਿਸਾਬ ਨਾਲ ਹੁੰਦਾ ਜਿਆਦਾ ਸਿੱਧੂ ਮਸੇਰੇ ਵਾਲਾ ਚੱਲਦਾ ਜੀ ਅੱਛਾ ਕਿਹੜਾ ਗਾਣਾ ਜ਼ਿਆਦਾ ਸੁਣਦੇ ਹੋ ਬਸ ਮਾਲ ਵਾਲਾ ਜੀ ਹਾਂਜੀ ਮਾਲ ਆ ਜੀ ਪੁਰਬਾਈ ਕਿਵੇਂ ਚੱਲ ਰਿਹਾ ਪਿੰਡ ਬਿਲਕੁਲ ਠੀਕ ਠਾਕ ਚੱਲ ਰਹੀ ਕੰਨਾ ਕਬਕਾਸ ਦੇਖਿਆ ਤੁਸੀਂ ਪਿੰਡ ਚ ਪਿੰਡ ਚ ਵਿਕਾਸ ਠੀਕ ਹੈ ਜੀ ਠੀਕ ਠੀਕ ਚੱਲ ਰਿਹਾ ਹੈ ਪਹਿਲਾਂ ਤੋਂ ਹੁਣ ਤੇ ਪਿੰਡ ਚ ਕੀ ਬਦਲ ਬਦਲੇ ਆ ਕਿੰਨਾ ਕ ਬਦਲੇ ਦੇਖਿਆ ਪਿੰਡ ਨੂੰ ਪਹਿਲਾਂ ਤਾਂ ਇਦਾਂ ਆ ਤੁਹਾਨੂੰ ਸਾਹਮਣੇ ਨਾਲੀਆਂ ਨੂੜੀਆਂ ਜਿਹੜੀਆਂ ਇਦਾਂ ਕੱਚੀਆਂ ਹੁੰਦੀਆਂ ਸੀ ਹੁਣ ਸਾਰੇ ਪੱਕੀਆਂ ਹੋਈਆਂ ਜੀ ਜੀ ਗਲੀਆਂ ਗੁਲੀਆਂ ਸਾਰੀਆਂ ਬਣ ਗਈਆਂ ਜੀ ਬਹੁਤ ਵਧੀਆ ਜੀ ਕੋਈ ਵਾਰ ਬਚਪਨ ਦੀ ਜਵਾਨੀ ਦੀ ਕੋਈ ਯਾਦ ਬਚਪਨ ਦੀ ਯਾਦ ਦੱਸੋ ਬਚਪਨ ਇੱਥੇ ਤਾਂ ਬੀਤਿਆ ਨਹੀਂ ਜੀ ਜਿੰਦੂ ਪਿੱਛੇ ਬੀਤਿਆ ਜੀ ਚਲੋ ਜਿੱਥੇ ਬੀਤ ਨਹੀਂ ਠੀਕ ਠਾਕ ਹੈ ਜੀ ਬਸ ਬਿਲਕੁਲ ਨਹੀਂ ਬਚਪਨ ਦੇ ਕੋਈ ਜਿਆਦਾ ਖੇਡਾਂ ਕਿਦਾਂ ਦੀ ਸ਼ਰਾਬ ਕਿਦਾਂ ਨਹੀਂ ਕਰਦੇ ਸੀ ਉਵੇਂ ਕੁਝ ਬਚਪਨ ਦਾ ਦੱਸੋ ਨਹੀਂ ਐਡਾ ਤਾਂ ਕੋਈ ਰੌਲਾ ਨਹੀਂ ਹੈਗਾ ਜੀ ਦੇਖੋ ਛਾਣੇ ਹੋਇਆ ਕਿਸੇ ਉਸਮਾਏ ਪਹਿਲਾਂ ਉਪਰ ਉਸ ਤਰ੍ਹਾਂ ਵੀ ਹੈ ਸੀ ਆਪਣੀ ਘਾਟੂ ਮਰਮਾ ਗਲਾਈਆਂ ਵੀ ਕਰੀ ਆ ਨੜੇ ਵੀ ਪੜੇ ਵੀ ਹੈ ਠੀਕ ਹੈ ਜੀ ਪੜੇ ਵੀ ਹੈ ਪੜੇ ਸੇਕਾ ਠੀਕ ਹੈ। ਬਾਕੀ ਆਪਣਾ ਖੇਤੀ ਵੀ ਕਰੀ ਹੈ। ਠੀਕ ਹੈ ਜੀ। 85 86 77 ਦੇ ਲਗੇ ਤੇ ਆਪਾਂ ਸਕੂਲ ਮਾਰ ਕੇ ਤੇ 77 ਦੇ हट ਕੇ ਤੇ ਸਕੂਲ ਮਾਰ। ਠੀਕ ਹੈ ਜੀ। ਫਿਰ ਬਾਕੀ ਆਪਣਾ ਨਿਊ ਆ ਵੀ ਆਪਣੇ ਖੇਤੀ ਵੀ ਕਰੀ ਹੈ। ਠੀਕ ਹੈ ਜੀ। ਇਹ ਬ ਆਪਣਾ ਫਰੀ ਹੋਏ ਹੋਏ ਆ ਬੱਚੇ ਬਾਹਰ ਗਏ ਹੋਏ ਆ। ਠੀਕ ਹੈ ਜੀ। ਲੜਾਈਆਂ ਲੜੁਈਆਂ ਜ਼ਿਕਰ ਕੀਤਾ ਉਦੋਂ ਕਿਹੜੀਆਂ ਲੜਾ ਕਿਵੇਂ ਲੜਾ? ਜਾਣਿਆ ਕਿ ਤੁਹਾਨੂੰ ਲੜਾਈਆਂ ਤੁਹਾਨੂੰ ਪੱਤੀ ਗੁੱਲੀ ਡੰਡੇ ਪਿੱਛਾ ਵੀ ਹੋ ਜਾਂਦੀ ਸੀ। ਉਸਮਾ ਕੁੱਤੀ ਮਬੇ ਦੀ ਆਖੇ ਰਿਆ ਬੈਣੀ ਚਿਰਨ ਦਿੰਦਾ ਆਜਾ ਤਾਂ ਉਸਮਾ ਮੂਤ ਕਾ ਦਾ ਉੜ ਜਾਂਦੇ ਦੋ ਰੋੜੇ ਲੱਗ ਜਾਂਦੇ ਮਾਰਨ ਪਿੱਛੇ ਉਹ ਤਾਂ ਫਿਰ ਪਹਿਲਾ ਬਚਪਨ ਕੀ ਤਾਂ ਉਹ ਹੀ ਚਾਹਣੀ ਚੀਜ਼ਦੀ ਨਾ ਬਚਪਨ ਫਿਰ ਉਹ ਉਹ ਜਿਆਦਾ ਦੱਸੋ ਨਾ ਕਿਉਂਕਿ ਸਾਡੇ ਵਰਗ ਨੂੰ ਉਹਦਾ ਸੀ ਤਾਂ ਉਹ ਚੀਜ਼ ਨਹੀਂ ਦੇਖੀਆਂ ਨਾ ਸਾਡੇ ਵਰਗ ਨੂੰ ਉਹ ਗੱਲਾਂ ਦੱਸੋ ਤੁਸੀਂ ਦੇਖ ਲਿਆ ਦੇਖਿਆ ਤੁਸੀਂ ਤੁਸੀਂ ਦੇਖ ਲਿਆ ਤੁਸੀਂ ਜੇ ਸਾਨੂੰ ਦੱਸੋ ਨਾ ਹਾਂ ਦੱਸ ਰਹੇ ਜੀ ਜੀ ਦੱਸੋ ਇਹ ਗੱਡੇ ਪਰ ਵੀ ਚੜ ਜਾਂਦੇ ਗੱਡੇ ਹੋ ਮੈਂ ਤੇ ਮੈਂ ਕੋ ਮੂੰਹੇ ਕੋ ਨਾ ਮੂੰਹ ਤੇ ਕੋ ਮੈਂ ਰਾ ਮੈਂ ਫੜਦਾ ਕਿਤੇ ਹੋ ਮੈਂ ਤੇ ਗੱਡੇ ਪਰ ਵੀ ਚੜ ਜਾਂਦੇ ਤੇ ਇੱਕ ਟਾਈਮ ਜਸਿਆ ਨੇ ਕਹਿੰਦੇ ਤੇ ਵੀ ਗੱਡੇ ਤਲਾ ਉਤਰ ਗਿੱਜ ਜਾਏ ਇਸ ਤੇ ਆਪਣੀ ਜੋ ਟ੍ਰੈਫਿਕ ਹੈ ਨਾ ਟ੍ਰੈਫਿਕ ਤੇ ਵੀ ਜ਼ਿਆਦਾ ਗੱਡੀ ਦਾ ਖਤਰਾ ਹੋਵੇਗਾ ਕਲਾੜੀਆਂ ਜਿੱਦੇ ਕਿ ਕਲਾੜੀਆਂ ਮਾ ਵੀ 85 86 87 ਮਾ ਕਲਾੜੀਆਂ ਸੀ ਪਹਿਲਾਂ 70ਵਾਂ ਵੀ ਸੀ ਕਲਾੜੀਆਂ ਚਲੇਦੀ ਕਲਾੜੀਆਂ ਮਾ ਆਪਣਾ ਗੁਡਖਾਨੇ ਤੇ ਰਸ ਵੀ ਪੀ ਲੈਦੇ ਆਪਣਾ ਬਲਤਿ ਬਿਹਕਣ ਲੱਗਦਾ ਨਹੀਂ ਤੇ ਕਰਕੇ ਕਹਿੰਦੇ ਨੇ ਵੀ ਹਮ ਕੁੰਡ ਕੱਡਾਂ ਤੋਂ ਆਪਣਾ ਬਲਦ ਹੱਕ ਲੜੇ ਖੋਈ ਗੇਰ ਨਹੀਂ ਇਸ ਤਰ੍ਹਾਂ ਕੇ ਕੰਮ ਕਰੀ ਜਾਂਦੇ ਤੇ ਮੜੇ ਮੁੱਟੇ ਗੈਲ ਲੱਗੇ ਵੀ ਰਹੇ ਤੇ ਠੀਕ ਹੈ ਜੀ ਮੱਜਾਂ ਵਿਚਾਰੀਆਂ 7 ਸਾਲ ਸਕੂਲ ਮਾਂ ਤੇ ਆ ਜਾਂਦੇ ਤੇ 4 ਵਜੇ 3 ਵਜੇ ਤੇ ਚੱਲ ਬਈ ਪੜ੍ਹਨਾ ਨਹੀਂ ਹੈ ਵੀ ਮੈਂਸਾ ਮੱਜਾਂ ਚੱਲ ਮੱਜਾਂ ਤੇ ਕੀਤਾ ਮਚਲੀ ਨਾ ਚਲੇਗਾ ਕਰੇ ਫਿਰ ਬਈ ਕੁੱਟਕੁੱਟ ਪੈਂਦੀ ਹੁੰਦੀ ਹੁੰਦੀ ਆ ਤੂੰ ਕੁੱਟਕੱਟ ਨਹੀਂ ਮਾਰੇ ਬਜ਼ੁਰਗ ਮਾਰੇ ਸੌੱਚ ਸਰੀਫ ਤੇ ਆਪਾਂ ਉਹ ਨਹੀਂ ਕਹਿੰਦੇ ਹੈ ਕੁੱਟ ਨਹੀਂ ਕਦੀ ਪੜੀ ਹੈ ਪਰ ਤੁਸੀਂ ਜਣੀ ਲੜਾਈ ਵਾਲੇ ਸੀ ਲੜਾਈ ਤਾਂ ਬੱਚਾਂ ਕਾ ਤੋਂ ਲੜਾਈ ਹੋ ਵੀ ਗਿਆ ਫਿਰ ਹਾਂ ਤਾਂ ਮਾੜੀ ਮੁੱਟੀ ਤਾਂ ਇਤਨੀ ਕੀ ਤਾਂ ਹੋਵਾ ਸਕੂਲ ਮਾ ਪੜਿਆ ਤੇ ਆ ਜਾ ਤੇ ਘੰਟੀਆਂ ਮਾ ਧਰਨ ਬਬਈ ਉਹ ਪਵਾਦੀ ਬੋਲੀ ਬਹੁਤ ਵਧੀਆ ਬੋਲੀ ਹੈ ਉਹ ਆਦੀ ਹੈ ਨਾ ਜਵਾਕਾਂ ਨੂੰ ਕਿਵੇਂ ਘੂਰਦੇ ਨੇ ਜਿਵੇਂ ਉਹ ਚਲ ਜਵਾਕ ਸ਼ਰਾਰਤ ਕਰਦੇ ਉਹਨੂੰ ਕਿਵੇਂ ਘੂਰਨਾ ਮੜਾਏ ਉਹਨੂੰ ਘੂਰ ਕੇ ਦਿਖਾ ਆ ਆਪਣੀ ਪਵਾਦੀ ਬੋਲੀ ਚ ਠਰ ਚੱਲ ਅੜਦਾ ਨਹੀਂ ਹੈ ਭਾਈ ਨਹੀਂ ਥੋੜੀ ਲੰਬੀ ਲੰਬੀ ਲੈਣ ਬੋਲ ਕੇ ਉਹ ਜਿਵੇਂ ਜਿਵੇਂ ਥੋੜਾ ਇੱਕ ਬਾਤ ਜੀਤਨ ਕ ਕਰੀ ਉਤਨੀ ਗਾਵਾ ਫਾਲਤੂ ਕਰ ਨਹੀਂ ਆਂਦੀ ਨੀ ਨਾ ਕਰੀ ਨਾ ਕਰਨੀ ਆ ਬੈ ਜਿਤਨੀ ਕ ਆਪਣੀ ਹੈ ਤੈਨੂੰ ਸੁਣਾ ਦਈ ਹਾਂ ਉਹ ਨਹੀਂ ਇਹਨਾਂ ਕਿ ਜੜਕਣਾ ਮੰਨ ਜਾਂਦੇ ਜਿਵੇਂ ਵਕ ਵਕ ਤੋਂ ਤੈਨੂੰ ਪਤਾ ਆ ਜੀ ਬਾਜਾ ਤੋਂ ਸੁਣਨ ਚਾਹ ਕੁੱਟ ਵੀ ਲਿਆ ਉਹ ਵੀ ਨਾ ਮੰਨਿਆ ਕਰਕੇ ਆ ਆਪ ਆਪਣੀ ਆਦਤ ਹੋ ਆਸ ਤੇ ਤੋਂ ਬੱਚੇ ਕੀ ਆਦਤ ਕਾ ਨਹੀਂ ਪਤਾ ਹੁੰਦਾ ਬੱਚੇ ਤੋਂ ਬਾਜਾ ਤੋਂ ਕੁੱਟ ਵੀ ਲੇ ਫੇਰ ਹੱਸਦਾ ਨਹੀਂ ਆ ਬਈ ਅਸੀ ਗੱਲ ਜੀ ਸਸੀ ਗੱਲ ਜੀ ਬਈ ਕੀ ਨਾਮ ਆ ਕੁਲਵਿੰਦਰ ਸਿੰਘ ਆ ਜੀ ਕੁਲਵਿੰਦਰ ਬਾਈ ਤੁਸੀਂ ਦੱਸੋ ਕੁਛ ਪਿੰਡ ਬਾਰੇ ਪਿੰਡ ਤੋਂ ਮਾਰ ਨਹੀਂ ਬਚਪਰ ਮੈਂ ਲੰਗਿਆ ਹੋ ਰਿਓ ਜੀ ਸਾਰਾ ਆਪਣਾ ਖੇਲ ਖੁੱਦ ਕਰ ਗਿਆ ਪੁਰਾਣੀ ਖੇਲਾ ਜਿਹੜੀ ਹੋਵਾਂ ਦੀ ਪਹਿਲਾਂ ਗੁਲੀ ਡੰਡਾ ਪਿਲ ਪਲੰਗੜਾ ਇਸ ਤਰ੍ਹਾਂ ਦੇ ਗੇਮ ਹੋਏ ਕਰਾਂ ਦੀ ਪਹਿਲਾਂ ਅੱਜ ਕੱਲ ਤੋਂ ਕ੍ਰਿਕਟ ਆ ਉਸ ਦੇ ਪਿੱਛੇ ਪੈ ਰਗੇ ਪਹਿਲਾਂ ਤਾਂ ਹੀ ਬੱਚ ਬੰਦੇ ਸਭ ਪਹਿਲਾਂ ਤਾਂ ਹੀ ਸਾਰਾ ਸਰੀਰ ਤਕੜੇ ਹੋਏ ਕਰਾਂ ਦੇ ਠੀਕ ਹੈ ਬਈ ਕੀ ਅੱਜ ਕੱਲ ਨਾ ਉਹ ਖਰਾਕਾ ਰਹੀ ਨਾ ਪਹਿਨ ਵਾਲੇ ਬੰਦੇ ਰਹੇ ਠੀਕ ਹੈ ਜੀ ਬਸ ਹਾਂ ਗਰੰਟੀ ਦਾ ਕੰਮ ਕਰ ਦਿੰਦਾ ਠੀਕ ਹੈ ਬਈ ਹਾਂ ਜੀ ਆਉਂਦਾ ਗਰੀ ਬੋਲੇ ਰੀ ਚੀਜ਼ ਬੋਲਣਾ ਅੱਜ ਬੋਲੋ ਅੱਜ ਮੌਕਾ ਹੈਗਾ ਠੀਕ ਹੈ ਬਾਤ ਉਹ ਤਾਂ ਕਹਿੰਦੇ ਬਹੁਤ ਬੋਲਦੇ ਆ ਨਾ ਕੋਈ ਨਾ ਬੋਲੋ ਤੁਸੀਂ ਜੋ ਜੋ ਤੁਹਾਡੇ ਹੈਗਾ ਚਲੋ ਅੱਗੇ ਨਹੀਂ ਬੋਲੇ ਤਾਂ ਅੱਜ ਬੋਲੋ ਹਾਂਜੀ ਕੀ ਬੋਲਾਂ ਬੋਲਾਂ ਹਾਂਜੀ ਕੀ ਬੋਲਾਂ ਜੀ ਜੋ ਤੁਹਾਡੇ ਦਿਲ ਕਰਦਾ ਜੀ ਬੋਲ ਦੋ ਜੋ ਤੁਹਾਡਾ ਦਿਲ ਦੀ ਚਲਾਇਆ ਬਾਹੀ ਕਰੀ ਆਪਣੀ ਬਣਾ ਦੇ ਬੀ ਉਹ ਵਿਚਾਂ ਜੋ ਜੋ ਤੁਹਾਡੇ ਦਿਲ ਦੀ ਰੀਜ ਰਹੀ ਹੈ ਨਾ ਉਹ ਦੱਸ ਬੋਲ ਦੋ ਅੱਜ ਬਸ ਵੀ ਰੀਲ ਜਾਂਦੀ ਜੀ ਜਦ 20 25 ਸਾਲ ਕੇ ਦੇ ਜੀ ਕਦੀ ਕੰਧਾ ਬਤੇ ਚੜ ਗਿਆ ਕਹੀਂ ਛਾਲ ਮਾਰ ਦੀ ਜੀ ਕੋਈ ਕੋਠਿਆ ਵਰਦੀ ਕਹੀਂ ਕਦੀ ਸਾਹਿਬਾਰ ਚਲੇ ਗਏ ਕਦੀ ਆਪਣਾ ਖੇਤਾ ਮਜਾ ਹੈ ਦੇ ਕੀ ਤਫਾਰ ਬਨ ਗਿਆ ਜੀ ਆਪਣੇ ਗੱਡਿਆਂ ਦਾ ਢੋਕਾ ਔਲਾਵਾ ਦੇ ਚ ਖੜੀਆਂ ਜੀ ਜੀ ਇਹ ਵਿੱਚ ਦੋ ਸਮਝ ਲੈ ਥੋੜਾ ਲੱਗੇ ਜੀ ਕੱਢਣਾ ਜੀ ਜੀ ਐਸੇ ਕੰਮ ਕਰਾਂਦੇ ਜੀ ਪਹਿਲਾਂ ਜੀ ਬਈ ਅਸੀਂ ਗੱਲ ਸਸੇ ਗੱਲ ਬਾਰੇ ਬਗਿਆ ਜੀ ਮੈਂ ਵੀ ਸੀ ਗੱਲ ਦਾ ਬਾਬਾ ਜੀ ਕਿ ਦਿਓ ਕਰੀਆ ਹੋਈ ਕਦੀ ਗੱਡੇ ਗੱਲ ਕਦੀ ਕਾਸੀ ਗੱਲ ਜਿਵੇਂ ਟਰੈਕਟਰ ਆਏਗੇ ਬਾਬਾ ਜੀ ਕੋਈ ਇਹਨਾਂ ਦੀ ਗੱਲ ਬਾਤ ਦੱਸੋ ਫਿਰ ਜੀ ਇਹਨਾਂ ਇਹਨਾਂ ਨਾਲ ਕਿੰਨੀ ਕਿੰਨੀ ਪੁਰਾਣੀ ਦੋਸਤੀ ਆ ਦੋਸਤੀ ਹੋਏ ਮਸੇਰੇ ਮੇਰਾ ਦੋਸਤੀ ਹੋ ਉਸ ਗੈਣਾ ਨਪੇ ਕੋਈ ਇਹਨਾਂ ਦੀ ਗੱਲਵਾ ਦੱਸੋ ਕੀ ਦੱਸਾਂ ਜੀ ਕੋਈ ਇੰਨਾ ਹੀ ਸ਼ਰਾਰਤ ਸ਼ੁਰੂ ਤੋਂ ਬਚਪਨ ਦੀ ਕੋਈ ਸ਼ਰਾਰਤ ਨਹੀਂ ਕੀਤੀ ਜਿੰਨਾ ਹਾਂ ਜੀ ਤੁਸੀਂ ਕੀਤੀ ਹੈ ਨਾ ਮੈਂ ਵੀ ਨਹੀਂ ਕੀਤੀ ਇਹ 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 ਪੁੱਛ ਲੈ ਨੂੰ ਪੁੱਛ ਲਿਓ ਦੋ ਸ਼ਰਾਰਤ ਕਹਾ ਮੇਰੀ ਸੁਣੋ ਸ਼ਰਾਰਤ ਕੀ ਕਰਾਂ ਤੇ ਐਸਾ ਕੰਮ ਕਰਾਂ ਤੇ ਜੀ ਕੋਈ ਗੁਆਰੇ ਪਰ ਕਾਡਰੋ ਚੜ ਗਈ ਉਸਨੂੰ ਕਾਡਰ ਨੂੰ ਮਾਰਦੀ ਜੀ ਐਸੇ ਸੇ ਕੰਮ ਕਰ ਰਹੇ ਤੇ ਜੀ ਸਾਂਹੇ ਮਾਰ ਚਲੇ ਜਾਂਦੇ ਜੀ ਸਾਰਾ ਦਿਨ ਮਾਤਨੀ ਆ ਮੈਂ ਤਿੰਨ ਦਿਨ ਦਿਹਾੜੀਆਂ ਘਰੀ ਪਾਪੂ ਨੇ ਤੋ ਹੁਣ ਠੀਕ ਹੈ ਬਾਠ ਠੀਕ ਹੈ ਸਰੀਰ ਹੱਲ ਗਿਆ। ਬਬ ਕੀ ਕੰਮ ਹੈ? ਖੇਤੀ ਕਰੀਏ। ਖੇਤੀਓ ਕਰੀਏ ساری ਉਮਰ। ਜਿੰਦਗੀ ਤੇ ਸੰਤੁਸ਼ਟੋਂ ਬਈ। ਜਿੰਦਗੀ ਤੇ ਬਸ ਕੋਈ ਚ ਨਹੀਂ ਹੈ। ਈਵਨ ਨਹੀਂ ਹੈ। ਜੋ ਕਰੇ ਦਿਹਾੜੀਆਂ ਕਰ ਰਹੇ। ਜੀ। ਸਾ ਰੀਜੇ ਸਤਰਾ ਪੁਰੀਆਂ ਹੋਈਆਂ ਜ਼ਿੰਦਗੀਆਂ। ਠੀਕ ਹੈ ਵੀ ਜ਼ਿੰਦਗੀ ਜਿੱਦਾਂ ਰਹੀ ਹੈ ਵਧੀਆ ਰਹੀ ਹੈ। ਨਾ ਯੋ ਵਧੀਆ। ਕੋਈ ਰੋਸ ਤਾਂ ਨਹੀਂ ਹੈ ਜਿੰਦਗੀ ਨਾਲ। ਨਾ ਨਾ ਨਾ। ਯੋ ਕੋਈ ਆਉਣੀ। ਯੋ ਵਧੀਆ ਚੱਲ ਰਿਹਾ ਕਮਯਾਬ ਜਾ। ਹਾਂ ਠੀਕ ਆ ਮੈਂ ਸੁਣਿਆ ਤੁਸੀਂ ਲਿਖਦੇ ਲਿਖਦੇ ਹੋ ਲਿਖ ਲਈਦਾ ਥੋੜਾ ਬੋਤਾ ਜੀ ਸੁਣਾਓ ਫਿਰ ਕੁਝ ਨਹੀਂ ਸੁਣਾਵਾਂਗਾ ਤੇ ਨਹੀਂ ਤੁਸੀਂ ਸਾਡੇ ਪਿੰਡ ਚ ਆਇਓ ਤੁਹਾਡਾ ਬਹੁਤ ਬਹੁਤ ਨਹੀਂ ਜੇ ਅਸੀਂ ਤੁਹਾਡੇ ਪਿੰਡ ਆ ਗਏ ਤੁਸੀਂ ਸੁਣਾਉਣਾ ਨਹੀਂ ਕੁਝ ਨਹੀਂ ਮੇਰਾ ਤੁਹਾਨੂੰ ਪਤਾ ਮੇਰਾ ਲਿਖਾ ਥੋੜਾ ਜਿਹਾ ਵੱਖਰਾ ਆ ਕੋਈ ਨਾ ਫਿਰ ਕੀ ਦੇਖੋ ਮੇਰੀ ਗੱਲ ਸੁਣੋ ਜ਼ਰੂਰੀ ਨਹੀਂ ਹੈਗਾ ਵੀ ਉਹਰੇ ਸੱਤ ਨੇ ਨਾਲ ਰਿਲੇਟਡ ਜਿੱਦਾਂ ਦਾ ਲਿਖਿਆ ਉਦਾਂ ਸੁਣਾ ਦਵਾਂ ਤੁਸੀਂ ਆਪ ਹੀ ਕਹਿ ਰਹੇ ਸੀ ਵੀ ਪਹਿਲਾਂ ਵਿਚਰਾ ਘਟਾ ਮੈਂ ਪਿੰਡ ਚ ਅੱਜ ਸਾਰੇ ਪਿੰਡ ਨੂੰ ਪਤਾ ਲੱਗ ਜਿਉ ਮੁੰਡਾ ਲਿਖਦਾ ਤੇ ਗਾਉਂਦਾ ਵੀ ਆ ਮੇਰਾ ਇੱਕ ਛੋਟਾ ਜਿਹਾ ਸ਼ੇਅਰ ਆ ਕੇ ਜੇ ਕੰਨ ਬੰਦ ਕਰਕੇ ਸੁਣ ਰਹੇ ਹਾਂ ਸ਼ੋਰਾਂ ਨੂੰ ਆਪਣੇ ਹੱਥੀ ਤੋੜ ਰਹੇ ਹਾਂ ਡੋਹਾਂ ਨੂੰ ਕਿ ਹੁਣ ਕਿਉਂ ਤੜਪੇ ਜੇ ਘਰ ਲੁੱਟ ਕੇ ਲੈ ਗਏ ਉਹ ਕਿ ਜਦੋਂ ਆਪਣੇ ਹੱਥੋਂ ਚਾਬੀ ਦਿੱਤੀ ਚੋਰਾਂ ਨੂੰ ਜਦੋਂ ਆਪਣੇ ਹੱਥੋਂ ਚਾਬੀ ਦਿੱਤੀ ਚੋਰਾਂ ਨੂੰ ਬਹੁਤ ਬਹੁਤ ਸ਼ੁਕਰੀਆ ਜੀ ਬਈ ਪਿੰਡ ਦਾ ਇਤਿਹਾਸ ਵੀ ਇਤਿਹਾਸਕ ਵੀ ਕਹਿੰਦੇ ਉਹ ਗੁਰਦੁਆਰਾ ਹੈਗਾ ਉਹ ਪਿੰਡ ਦਾ ਮੜਾ ਇਤਿਹਾਸ ਵੀ ਦੱਸ ਦੋ ਹਾਂ ਜੀ ਇਤਿਹਾਸ ਹੈਗਾ ਜੀ ਬਾਬਾ ਹਾਂ ਹਾਂ ਇਤਿਹਾਸਕ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਹਨਾਂ ਦੇ ਕਹਿੰਦੇ ਮਤਲਬ ਉਸ ਟਾਈਮ ਸੀਸ ਲੈ ਜਾਂਦੇ ਹੋਏ ਇਸ ਜਗ੍ਹਾ ਨੂੰ ਮਤਲਬ ਲੰਘੇ ਸੀਗੇ ਠੀਕ ਹੈ ਜੀ ਹਾਂ ਜੀ ਇਸ ਕਰਕੇ ਉਹ ਕਾਰ ਸੇਵਾ ਵਾਲਿਆਂ ਨੂੰ ਸਟਾਰਟ ਕੀਤੀ ਸੀਗੀ ਸੇਵਾ ਜੋ ਹੁਣ ਪਿੰਡ ਦੇ ਆਪਣੇ ਅਬੇ ਰਵਾਚ ਆਪ ਹੀ ਬਣਾਈ ਹੈ ਬਈ ਤੁਸੀਂ ਪਿੰਡ ਦੇ ਹੋਣ ਤੁਸੀਂ ਦੱਸ ਰਿਓ ਮੇਰੇ 67 ਸਾਲ ਦੀ ਉਮਰ ਹੋ ਗਈ ਉਸ ਟਾਈਮ ਦੇ ਜਿਹੜੇ ਵਿਆਹ ਹੁੰਦੇ ਸੀਗੇ ਤੇ ਅੱਜ ਕੱਲ ਦੇ ਵਿਆਹ ਹੁੰਦੇ ਆ ਉਹਨਾਂ 'ਚ ਕਿੱਦਾਂ ਤੁਹਾਨੂੰ ਬਦਲ ਲੱਗ ਰਿਹਾ ਵੀ ਹਾਂ ਉਹਦਾਂ ਦਾ ਪਹਿਲਾਂ ਇਦਾਂ ਵਿਆਹ ਹੁੰਦੇ ਹੁਣ ਕਿੱਦਾਂ ਦੇ ਵਿਆਹ ਹੁੰਦੇ ਆ ਉਹਦੇ ਬਾਰੇ ਦੱਸੋ ਕੋਈ ਵਿਹਾਂ ਬਾਰੇ ਉਸ ਟਾਈਮ ਤਾਂ ਇਹ ਵਿਆਹ ਤਿੰਨ ਦਿਨਾਂ ਦੇ ਰਹਿੰਦੇ ਸੀ ਪ੍ਰਾਤ ਤਿੰਨ ਦਿਨਾਂ ਦੀ ਹੁੰਦੀ ਸੀਗੀ ਦੋ ਰਾਤਾਂ ਰਹਿੰਦੇ ਸੀਗੇ ਰਾਤ ਤਾਂ ਫੇਰ ਆਖੇ ਫੇਰ ਦੁਬਾਰੇ ਫੇਰ ਉਸ ਤੋਂ ਬਾਅਦ ਇੱਕ ਰਾਤ ਰਹਿਣ ਲੱਗੇ ਜਿਹੜੇ ਬੜਾ ਆਨੰਦ ਆਂਦਾ ਸੀਗਾ ਅੱਛਾ ਦਿਲ ਵੀ ਲੱਗਦਾ ਸੀ ਕੋਈ ਕੰਮਕਾਰਾਂ ਦਾ ਇੰਨਾ ਆਪਣਾ ਹੈ ਨਹੀਂ ਸੀਗਾ ਤੇ ਹੁਣ ਅੱਜ ਤੱਕਲ ਦੇਖ ਲਓ ਤੁਸੀਂ ਵੀ ਇੱਕ ਘੰਟਾ ਵੀ ਅਟਕਣਾ ਉਹਦੇ ਚ ਪ ਕਰ ਕੇ ਇਹੀ ਕਹਿੰਦਾ ਵੀ ਪਿੱਛੇ ਦੀ ਸੋਚ ਰਹਿੰਦੀ ਹੈ ਜਾ ਕੇ ਇਹ ਨਹੀਂ ਵੀ ਉੱਥੇ ਇੰਜੋਏਮੈਂਟ ਨਹੀਂ ਨਾ ਮਾਣ। ਹੁਣ ਗੱਲ ਕਰਦੇ ਆ ਕਬੱਡੀ ਵਾਲੇ ਬਾਈ ਨਾਲ। ਹਾਂਜੀ ਬਾਈ ਇਸੇ ਗੱਲ। ਬਾਈ ਕੀ ਨਾਮ ਹੈ? ਕੁਲਵਿੰਦਰ ਜੀ। ਬਾਈ ਫਿਰ ਕਿੱਥੇ ਦਾ ਕਬੱਡੀ ਖੇਡੀਏ ਤੁਸੀਂ ਜਾਣੀਗੇ। ਆਪਾਂ ਵੀ ਏ ਗ੍ਰੇਡ ਦੇ ਪਲੇਅਰ ਆਂ। ਅੱਛਾ ਏ ਗ੍ਰੇਡ ਪਲੇਅਰ। ਹਾਂਜੀ। ਕਿੰਨਾ ਕਿਹੜੇ ਕਿਹੜੇ ਕਬੱਡੀ ਜਾਫੀਓ ਜਾਂ ਤੁਸੀਂ ਰੇਡਰੋਂ। ਰੇਡਰੋਂ। ਹਾਂਜੀ। ਫਿਰ ਕੀ ਕਿਹੜੇ ਕਿਹੜੇ ਜਾਫੀਆਂ ਦੇ ਨਾਲ ਤੁਹਾਡਾ ਮੁਕਾਬਲਾ ਰਿਹਾ ਸਭ ਤੋਂ ਜ਼ਿਆਦਾ ਟੌਪ ਦਾ? ਆਪਣਾ ਬਾਈ ਸਭ ਨਾਲ ਹੀ ਮੈਂ ਜਿਨ੍ਹਾਂ ਨਾਲ ਮੈਂ ਜਦਾਂ ਆਂ। ਖੁੱਡੇ ਵਾਲੇ ਹੋ ਗਏ ਧਨਾਸ ਵਾਲੇ ਹੋ ਗਏ ਸਿੰਪਲ ਹੀ ਸਭ ਹੋ ਗਿਆ ਮੌਲੀ ਬੈਦਵਾਨ ਹੋ ਗਿਆ ਸਾਡੇ ਦਰਸ਼ਕਾਂ ਨੂੰ ਵੀ ਕਿੰਨੀ ਕਿ ਮਿਹਨਤ ਲਿੰਦੀ ਹੈ ਕਬੜੀ ਮਿਹਨਤ ਬਈ ਬਹੁਤ ਕਰਨੀ ਪੈਂਦੀ ਹੈ ਸਪਾਟਾ ਡੰਡ ਸਵੇਰੀ 4 ਵਜੇ ਉੱਠਣਾ ਪੈਂਦਾ ਠੀਕ ਹੈ ਬਈ 4 ਤੇ ਆਪਣਾ 5-6 ਘੰਟੇ ਦੀ ਮਿਹਨਤ ਲਗਣੀ ਹੈ ਲੈਣੀ ਠੀਕ ਹੈ ਡੰਡ ਨੂੰ ਕਿੰਨੇ ਮਾਰਦੇ ਹੋ ਆਪਾਂ ਜੀ ਲਾਦੇ ਆਂ 3-4 ਸੌ ਜੀ 500 ਲੱਜਾਂਗੇ ਡੰਡ ਸਪਾਟੇ ਵੀ ਲੱਜਾਂਗੇ ਠੀਕ ਹੈ ਬਈ ਇੱਕ ਕਰੋ ਮਰਾ ਡੋਲ ਕੱਢ ਕੇ ਦਿਖਾਓ ਦਰਸ਼ਕਾਂ ਨੂੰ ਵੀ ਹੈਗਾ ਸਾਡੇ ਕੋਈ ਕੋਈ ਨਹੀਂ ਥੋੜਾ ਟੀ-ਸ਼ਰਟ ਮਕਰੂ ਕਰੋ ਮਾੜੀ ਜੀ ਆਏ ਨਹੀਂ ਉਹ ਨੂੰ ਪਤਾ ਲੱਗ ਗਿਆ ਵੀ ਕਬੱਡੀ ਵਾਲਾ ਮੁੰਡਾ ਆਇਆ। ਜੱਕਲਾ ਜੱਕਲਾ ਕੋਈ ਸ਼ਰਮਾਣਾ ਬਈ। ਹੌਰਬੇ ਜੀ ਕਿਵੇਂ ਹੋ? ਵਧੀਆ ਵੀਰ ਜੀ। ਤੁਸੀਂ ਖੇਡਦੇ ਕੋਡੇ-ਕੁਡੇ ਕਿ ਨਹੀਂ? ਨਹੀਂ ਵੀਰੇ ਮੈਂ ਨਹੀਂ ਖੇਡਦਾ। ਤੁਸੀਂ ਕੀ ਕਰਦੇ ਹੋ ਬਈ? ਮੈਂ ਵੀਰੇ ਆਪਣਾ ਕੈਪ ਪਾਈਆਂ ਹੋਈਆਂ ਆਪਣੇ। ਪਹਿਲਾਂ ਡਿਪਲੋਮਾ ਕੀਤਾ ਸੀ। ਕਾਦਾ ਬਈ? ਹਾਂ ਸਿਵਲ ਦਾ ਕੀਤਾ ਸੀ ਵੀਰੇ। ਕਿਹੜੇ ਕਾਲਜ ਬਈ? ਹਾਂ ਐਸਯੂਐਸ ਕੋਲ ਤੰਗੋਰੀ ਚ। ਕਾਲਜ ਦੀ ਵਰਜਾਜੂਦ ਕੋਈ? ਕਾਲਜੀਆਂ ਤਾਂ ਬਹੁਤ ਯਾਦਾਂ ਨੇ ਬਈ। ਹਾਂ ਜਿਆ ਕਰੋ ਨਾ। ਹੁੰਦਾ ਆਪਾਂ ਵੀ ਇਹਨਾਂ ਥੋੜੇ ਬਜ਼ੁਰਗ ਵਾਲੀ ਉਮਰ ਜਾਏ ਨੇ ਜਦੋਂ ਕਾਲਜ ਲੱਗ ਕੇ ਨਾ ਨੌਕਰੀ ਨੂੰ ਕਰੀ ਲਾ ਜਾਏ ਉਹ ਬਜ਼ੁਰਗ ਵਾਲੀ ਕੈਟਾਗਰੀ 'ਚ ਆਪਾਂ ਵੀ ਕਿਨ ਲਾ ਜਾਂਦੇ ਆ ਆਪਣੀ ਵੀ ਆਉਂਦੇ ਵੀ ਸਾਡੇ ਵਲੇ ਆ ਹੁੰਦਾ ਸੀ ਸਾਡੇ ਵਲੇ ਆ ਹੁੰਦਾ ਸੀ ਕੋਈ ਦੱਸੋ ਬਸ ਭਾਈ ਕਾਲਜ ਮਿਲੇ ਆਹੀ ਲੜਾਈ ਝਗੜੀ ਹੋਰ ਤਾਂ ਕੁਛ ਨਹੀਂ ਦੱਸੋ ਮੇਰੇ ਕੋਲਿਆ ਕੋੜਾ ਜਾਂ ਮੜਾ ਮੱਟਾ ਲੜਾਈ ਝਗੜੇ ਦਾ ਦੋ ਨਹੀਂ ਨਹੀਂ ਹੋਰ ਤਾਂ ਕੁਛ ਨਹੀਂ ਪਿਆਰ ਮੈਂ ਅੱਖਾਂ ਔਖਾਂ ਨਹੀਂ ਲੜੀਆਂ ਕਦੇ ਨਹੀਂ ਨਹੀਂ ਆਹ ਕੰਮ ਨਹੀਂ ਵਾਤ ਸੁਣ ਤਾਂ ਵਿਆਹ ਹੀ થઈ ਗਈ ਹੁਣ ਤਾਂ ਜਵਾਕ ਵਾਲੇ ਹੋ ਗਏ ਨਹੀਂ ਜਵਾਕ ਵਾਲੇ ਹੋ ਗਏ ਫਿਰ ਤੁਸੀਂ ਸ਼ਰਮਾਉਨੇ ਹੋ ਉਹ ਇਹਦਾ ਹੋਊਗਾ ਨਹੀਂ ਨਹੀਂ ਉਹ ਲਾਈਫ ਕੁਝ ਹੋਰ ਸੀ ਹੁਣ ਕੁਝ ਹੋਰ ਆ ਜੀ ਹੈਨਾ ਵਿਆਹ ਤੋਂ ਬਾਅਦ ਬਾਈ ਕੀ ਚੇਂਜ ਆਇਆ ਸਾਰਾ ਹੀ ਚੇਂਜ ਆ ਵੀਰੇ ਵਿਆਹ ਤੋਂ ਬਾਅਦ ਤਾਂ ਕਿੰਨਾ ਕੇ ਫਿਰ ਅਸਲੀ ਲਾਈਫ ਸਾਰੀ ਤਾਂ ਵਿਆਹ ਤੋਂ ਬਾਅਦ ਸ਼ੁਰੂ ਹੁੰਦੀ ਆ ਕੋਈ ਹੁੰਦਾ ਨਾ ਵੀ ਆਪਣਾ ਦੋਸਤ ਹੁੰਦਾ ਜਿਹੜਾ ਜਿਆਦਾ ਹੀ ਆਪਾਂ ਨੂੰ ਤੰਗ ਪ੍ਰੇਸ਼ਾਨ ਜਿਹਦੇ ਨਾਲ ਪਹਿਲਾਂ ਆਪਾਂ ਜਵਾਨੀ ਕੱਟੀ ਹੋਵੇ ਬਚਪਨ ਕੱਟਿਆ ਹੋਵੇ ਵਿਆਹ ਤੋਂ ਆਪਣੇ ਸਾਰੇ ਹੀ ਆ ਇਕੱਠੇ ਹੀ ਮਤਲਬ ਵਿਆਹ ਤੋਂ ਬਾਅਦ ਨਾ ਉਹ ਜਦੋਂ ਫੋਨ ਫੋਨ ਕਰਦਾ ਨਾ ਪਰਚਾਈ ਫਿਰ ਆਪਣੀ ਕਹਿੰਦੀ ਵੀ ਇਹ ਹੇ ਮੇਰੀ ਸੋਕਣ ਆਏ ਇੱਕ ਤਰੀਕੇ ਨਾਲ ਨਾ ਕੋਈ ਇਦਾਂ ਦਾ ਯਾਰ ਕਿਹੜਾ ਵਾ ਜਿਹੜਾ ਤੁਹਾਨੂੰ ਵਿਆਹ ਤੋਂ ਬਾਅਦ ਵੀ ਬੜਾ ਤੰਗ ਕਰਦਾ ਬਈ ਚੱਲ ਠੀਕ ਐ ਆਪਣਾ ਵੀਰੇ ਯਾਰ ਹੈਗਾ ਇੱਥੇ ਦਾ ਐ ਹਾਂ ਸਾਲੇ ਦਾ ਆਇਆ ਵੀਰੇ ਹਾਂ ਸਾਡੇ ਨਾਲ ਜਿਹਦੇ ਜਿਹਦੇ ਜਿਹਦਾ ਫੋਨ ਦੇ ਕੇ ਭਾਬੀ ਨੂੰ ਚੇਰ ਮਤ ਜਾਂਦੀਆਂ ਵੀ ਹੁਣ ਲੈ ਕੇ ਜਾਊਗਾ ਜਿਹਦੇ ਨਾਲ ਲੈ ਕੇ ਜਾਊਗਾ ਵੀ ਜਦੋਂ ਉਹਦਾ ਫੋਨ ਆ ਜਾਂਦਾ ਹੈ ਹੋ ਜਾਂਦਾ ਵੀ ਹਾਂ ਹੁਣ ਜਾਣਾ ਹੀ ਜਾਣਾ ਇਹਨੇ ਕਿਤੇ ਨਾ ਕਿਤੇ ਹਾਂ ਕੁਝ ਕੀ ਕਰਦੇ ਬਈ ਬਸ ਜੀ ਮੈਂ ਜੌਬ ਕਰਦਾ ਜਿਵੇਂ ਅਸੇ ਤਾਂ ਠੀਕ ਐ ਜੀ ਪਰ ਹਾਂਜੀ ਨਾਲ ਆਪਣਾ ਥੋੜਾ ਜਿਹਾ ਤਾਂ ਆਪਣਾ ਖੇਤੀਬਾੜੀ ਦਾ ਵੀ ਕੰਮ ਐ ਜੀ ਕਲੀ ਜਾਂਦੇ ਆ ਜੀ ਤੇ ਆਪਣਾ ਜਿਹੜਾ ਪਿੰਡ ਦੇ ਵਿੱਚ ਚਲੋ ਜਿਵੇਂ ਵੀ ਹੋਰ ਤੁਸੀਂ ਅੱਜ ਸਾਡੇ ਇੱਥੇ ਪਹੁੰਚੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਜੀ ਤੁਸੀਂ ਸਾਡੇ ਪਿੰਡ ਬਾਰੇ ਇੱਥੇ ਆਪਣਾ ਇਤਿਹਾਸ ਬਾਰੇ ਜਾਣੂ ਕਰਾਇਆ ਜੀ ਤਾਂ ਉਸ ਤੋਂ ਬਾਅਦ ਜੀ ਮੈਂ ਆਪ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਛੋਟੇ ਹੁੰਦੇ ਦੇ ਜਿਵੇਂ ਆਪਣਾ ਪੁਆਦੀ ਏਰੀਆ ਹੈ ਜਿਵੇਂ ਜੀ ਆਪਾਂ ਪੁਆਦੀ ਬੋਲੀ ਬੋਲਦੇ ਆ ਤੇ ਆਪਣਾ ਪੰਜਾਬ ਚੰਡੀਗੜ੍ਹ ਤੋਂ ਬਿਲਕੁਲ ਹੀ ਨਜ਼ਦੀਕ ਪਿੰਡ ਹੈ ਜੀ ਜਿਹੜਾ ਚੰਡੀਗੜ੍ਹ ਬਣਿਆ ਸਾਡੇ ਪਿੰਡਾਂ ਨੂੰ ਹੀ ਝਾੜ ਕੇ ਬਣਿਆ ਜੀ ਉਹਨਾਂ ਵਿੱਚੋਂ ਕੁਝ ਪਿੰਡੋ ਜਿਹੜੇ ਬਚੇ ਆ ਉਹਨਾਂ ਪਿੰਡਾਂ 'ਚੋਂ ਸਾਡਾ ਪਿੰਡ ਆਂਦਾ ਹੈ ਜੀ ਠੀਕ ਹੈ ਜੀ ਉਹ ਤੁਹਾਨੂੰ ਪਤਾ ਜੀ ਪਹਿਲਾਂ ਤਾਂ ਲੋਕ ਸ਼ਰਮਾਂਦੇ ਸੀ ਵੀ ਸਾਡੀ ਬੋਲੀ ਨੂੰ ਬਹੁਤ ਮਜ਼ਾਕ ਡਾਂਦੇ ਸੀ ਵੀ ਪਤ ਨਹੀਂ ਕਿਹੜੀ ਬੋਲੀ ਬੋਲਦੇ ਆ ਪੰਜਾਬ ਦੇ ਆ ਹਰਿਆਣੇ ਦੇ ਆ ਪਰ ਅਸੀਂ ਹੁਣ ਗਰਵ ਮਹਿਸੂਸ ਕਰਦੇ ਆ ਵੀ ਸਾਨੂੰ ਨਾ ਆਪਣੀ ਬੋਲੀ ਤੇ ਮਾਣ ਜਾ ਮਹਿਸੂਸ ਹੋਣ ਲੱਗਿਆ ਵੀ ਲੋਕ ਕੀ ਹੁਣ ਬਾਹਰ ਵਾਲੇ ਵੀ ਪੁੱਛਣ ਲੱਗੇ ਆ ਯਾਰ ਵੀ ਹੈਗੀ ਆ ਬੋਲੀ ਵੀ ਬੜੀ ਵਧੀਆ ਜੀ ਤੁਸੀਂ ਦੱਸੋ ਬੜੇ ਬੜੇ ਬਈ ਮੁੱਛਾ ਬੜੀਆ ਖੁੰਡੀਆਂ ਕਰਕੇ ਹਾਂਜੀ ਮੇਰੋ ਐਨੀ ਮੇਰ ਹੈ ਰੱਬ ਦੀ ਮੈਂ ਕਿਹਾ ਜੀ ਮੇਰ ਦੇ ਹਾਂਜੀ ਠੀਕ ਆ ਬਈ ਕਿੰਨਾ ਕੁ ਟਾਈਮ ਲਾ ਦਿੰਦੇ ਫਿਰ ਮੁੱਛਾਂ ਤੇ ਟਾਈਮ ਪਤਾ ਨਹੀਂ ਜੀ ਟਾਈਮ ਤਾਂ ਘੰਟਾ ਵੀ ਲੱਗ ਜਾਂਦਾ ਅੱਧਾ ਘੰਟਾ ਵੀ ਲੱਗ ਜਾਂਦਾ ਹੈ ਕਈ ਵੇ ਰਾਤ ਨੂੰ ਖੜੀ ਹੁੰਦੀ ਐ ਠੀਕ ਠੀਕ ਐ ਚਲੋ ਵਧੀਆ ਗੱਲ ਆ ਬਈ ਕਿੰਨਾ ਟਾਈਮ ਉਹ ਜਾਣੇ ਕਿ ਹੋ ਗਿਆ ਮੁੱਛਾਂ ਖੁੰਡੀਆਂ ਰੱਖੀਆਂ ਨੂੰ ਅੱਬ ਜਦੋਂ ਦੀ ਫੁੱਟੀਆਂ ਉਦੋਂ ਦੀ ਇਦਾਂ ਹੀ ਐ ਉਹ ਉਦਾਂ ਹੀ ਐ ਹਾਂਜੀ ਕਿੰਨਾ ਟਾਈਮ ਹੋ ਗਿਆ ਫੁੱਟੀਆਂ ਨੂੰ ਬਈ ਤਿੰਨ ਹੁਣ ਤਾਂ ਜੀ ਹੋ ਗਿਆ 14-15 ਸਾਲ 14-15 ਸਾਲ ਹਾਂਜੀ ਬਈ ਕੀ ਕਰਦੇ ਤੁਸੀਂ ਖੇਤੀਬਾੜੀ ਕਰਦੇ ਵੇ ਖੇਤੀਬਾੜੀ ਕਰਦੇ ਹੋਰ ਕਰ ਪਰਿਵਾਰ ਵਧੀਆ ਹਾਂਜੀ ਵਧੀਆ ਘਰੇ ਕੌਣ ਕੌਣ ਆ ਬਈ ਮੇਰੀ ਮਾਤਾ ਜੀ ਨੇ ਜੀ ਮੇਰਾ ਬੇਟਾ ਤੇ ਮੇਰੀ ਭੈਣ ਠੀਕ ਹੈ ਬੇਟਾ ਕਿੱਡਾ ਹੈ ਬਈ ਬ੍ਰਦਰ ਠੀਕ ਹੈ ਬਈ ਅਸਾਂ ਕਰੇ ਵੀਰ ਤੁਹਾਡਾ ਨਹੀਂ ਤੁਹਾਡਾ ਨਹੀਂ ਰਾਜਨੀਤੀ ਜੇ ਵਾਰ ਇੰਟਰਸਟ ਹੋਇਆ ਬਡੇ ਭਾਈ ਨੂੰ ਦੇਖ ਕੇ ਇੱਕ ਹੈਗਾ ਇੱਕ ਬਹੁਤ ਹੈ ਇਹ ਵਾਰ ਤਾਂ ਸੰਭੀ ਜਾਊਗਾ ਮੈਂ ਆਪਣਾ ਕਰਦਾ ਚਲੋ ਇਹ ਵੀ ਗੱਲ ਵਧੀਆ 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 ਪਰ ਸ਼ਰਾਬ ਤਾਂ ਹੀ ਹੋਦਾ ਕਰਦਾ ਜਵਾਨ ਆਪਣਾ ਕਿਉਂ ਪਰ ਹੁੰਦੀ ਨਹੀਂ ਇਹਦੀ ਝਾਰਖੰਡ ਹੋ ਜਾਂਦੀ ਹੈ ਤੀਜੇ ਦਿਨ ਹੋ ਜਾਂਦੀ ਹੈ ਇਹਦੀ ਤਾਂ ਕਿੰਨੇ ਕਿੰਨੇ ਕਿਮਰਮਤ ਹੁੰਦੀ ਹੈ ਫਿਰ ਮਰਮਤ ਤਾਂ ਥੋੜੀ ਕਰੀਦੀ ਛਿੜਕਾ ਜਿਆਦਾ ਛਿੜਕਦੇ ਕਿਵੇਂ ਛਿੜਕਦੇ ਤਰਦਾ ਨਹੀਂ ਤਾਂ ਫਿਰ ਬਤਾਉ ਫਿਰ ਆ ਕੇ ਸਮਾਰਗਾ ਤੈਨੂੰ ਨਾਟਕਾਂ ਵੀ ਰਿਹਾਂ ਨੇ ਜਨਾ ਨਹੀਂ ਨਾਟਕਾਂ ਵੀ ਰਿਹਾਂ ਨੇ ਨਾਟਕ ਜੀ ਨਹੀਂ ਨਹੀਂ ਵੈਸੇ ਟਿਕਟੌਕ 'ਪਾ ਵੀਡੀਓ ਬਣਾਈ ਜਾਂਦੇ ਫਿਰ ਬਣਾ ਕੇ ਉਰੇ ਵੀ ਇੱਕ ਦਿਨ ਦਿਖਾਓ ਨਾ ਕੁਛ ਨਹੀਂ ਪਹਿਲਾਂ ਬਣਾਈ ਜਾਂਦੇ ਸੋ ਪਹਿਲਾਂ ਤਾਂ ਹੁਣ ਉਹ ਟਿਕਟੌਕ ਤਾਂ ਬੰਦ ਹੋ ਗਿਆ ਹੁਣ ਦਿਖਾਓ ਨਾ ਇਹ ਚੱਲੂਗਾ ਕੋਈ ਡਾਇਲੌਗ ਵੀ ਭੁੱਲ ਗਏ ਸਾਰੇ ਜਿਹੜੇ ਆ ਕੋਈ ਇੱਕ ਅੱਧਾ ਹੋਊਗਾ ਯਾਦ ਦੱਸੋ ਹੁਣ ਤਨੀਆ ਕੋਈ ਮਾੜਾ ਸੁਣਾ ਲੈ ਦੋ ਜੋ ਜਿੱਥੇ ਕਈਏ ਉੱਥੇ ਖੜ ਜਾਂਦੇ ਬਿਨਾ ਗੱਲ ਤੋਂ ਅੜ ਜਾਂਦੇ ਵੇਖ ਪਰੋਚਾਂ ਯਾਰਾਂ ਦੀ ਮੇਰੇ ਵੱਡੇ ਵੱਡੇ ਡਰ ਜਾਂਦੇ ਹੋ ਜੜ ਤੋਂ ਪੜਤੇ ਖੁੱਡਾਂ ਵੈਰੀ ਦੀ ਨਹੀਂ ਉਹ ਨਾਲ ਡਬੋਂਦੇ ਯਾਰਾਂ ਨੂੰ ਹੋ ਜਾਨ ਤੋਂ ਵੱਧ ਪਿਆਰਾਂ ਨੂੰ ਮੇਰੇ ਨਾਲ ਖੜਦੀਆਂ ੜਾਰਾਂ ਨੂੰ ਜੱਗ ਸਲਾਮਾ ਕਰਦਾ ਏ ਮੇਰੇ ਰੱਬ ਵਰਗਿਆਂ ਯਾਰਾਂ ਨੂੰ ਉਹ ਹਰ ਦੁੱਖ ਨੂੰ ਆਪਣਾ ਮੰਨਦੇ ਨੇ ਨਾਲ ਜਿਵੇਂ ਮੇਰੇ ਸਨਦੇ ਨੇ ਵਜਦੇ ਇੱਕਾਂ ਦੇ ਵਿੱਚ ਸਿੱਧੇ ਰਹਉਂਦੇ ਇਹ ਗੰਨਦੇ ਨੇ ਅੱਗੇ ਖੜਾ ਗੁਰシャン ਜਿਹੜਾ ਬਸ ਜਾਣਦਾ ਏ ਸਤਕਾਰਾਂ ਨੂੰ ਹੋ ਜਾਣ ਤੋਂ ਵੱਧ ਪਿਆਰਾਂ ਨੂੰ ਮੇਰੇ ਨਾਲ ਖੜਦੀਆਂ ਡਾਰਾਂ ਨੂੰ ਜੱਗ ਸਲਾਮਾ ਕਰਦਾ ਏ ਮੇਰੇ ਰੱਬ ਵਰਗੇਆਂ ਯਾਰਾਂ ਨੂੰ ਬਹੁਤ ਸੋਹਣਾ ਗਾਣਾ ਤੂੰ ਆਪ ਲਈ ਕਿ ਖੋਦ ਲਿਖਿਆ ਵੀਰੇ ਕੋਲ ਲਿਖਾਇਆ ਸੀ ਕਿਹੜੇ ਵੀਰੇ ਤੋਂ ਹੈ ਜੀ ਕਾਪੀ ਕਿੱਥੇ ਆ ਉਹ ਕਰ ਉਹਨੂੰ ਲੈ ਕੇ ਓਰੇ ਆਇਆ ਨਹੀਂ ਤੁਸ ਅੱਛਾ ਲੈ ਗਿਆ ਪਰ ਭੱਜ ਕੇ ਜਾ ਆਪਾਂ ਉਹਦੀ ਇੰਟਰਵਿਊ ਕਰੀ ਕਿੱਡਾ ਕਾ ਉਹ ਕਿੱਡਾ ਵੱਡਾ ਕਿੱਡਾ ਵੱਡਾ ਮੇਰੀ ਇਦਾਂ ਜੀ ਹਾਂ ਪਾਪਾ ਦੀ ਇਦਾਂ ਹੈ ਪਾਪਾ ਦੇ ਸਤੂ ਦੇ ਘਰੇ ਕੁੱਟੇ ਪਾਪਾ ਦਾ ਪਾਪਾ ਕੁੱਟਦੇ ਜੇ ਮੰਮੀ ਕੁੱਟਦੇ ਪਾਪਾ ਕਿਹੜੀ ਕਿਲੋ ਕੁੱਟਦੇ ਸ਼ਰਾਰਤ ਕਿਹੜੀ ਸ਼ਰਾਰਤ ਕਰਦਾਂ ਨਾ ਕੋਈ ਵੀ ਮਤਲਬ ਬੈਟਬਾਲ ਖੇਡਦੇ ਸੀ ਹਮੇ ਗਾਮਲੇ ਤੋੜਦੇ ਗਾਮਲੇ ਰੱਖੇ ਹੋਣੇ ਅੱਛਾ ਉਸ ਤੋਂ ਵੀ ਹੋਰ ਵੀ ਫੇਰ ਤੂੰ ਸ਼ਰਾਰਤ ਛੱਡਦਾ ਨਹੀਂ ਨਾ ਛੱਡ ਦਿੰਦੇ ਹੈ ਛੱਡ ਦਿੰਦੇ ਕਦੇ ਕਦੇ ਛੱਡੀਆਂ ਹੁਣੇ ਛੱਡ ਦੇ। ਹੁਣ ਕਰਿਆ ਕੀ ਫਿਰ ਕਰੇਗਾ? ਨਹੀਂ ਜੀ ਨਹੀਂ। ਮੈਂ ਦੇਖ ਲਾ ਕਰ ਲਈ ਕੋਈ ਨਾ ਫਿਰ ਕੀ ਆ? ਨਹੀਂ ਜੀ ਕੋਈ ਨਹੀਂ। ਇਹ ਤਾਂ ਤੂੰ ਕਿੰਨੀ ਵਾਰ ਕਰਿਆ ਇਹ ਗੱਲ ਵੀ ਆ ਮੈਂ ਸ਼ਰਾਰਤ ਛੱਡਤੀ। ਗਿਣਾ ਨਹੀਂ ਆਤਾ। ਫਿਰ ਅੱਜ ਵੀ ਕਿਵੇਂ ਤੇਰਾ ਯਕੀਨ ਕਰੀਏ ਸੀ? ਵੀਡੀਓ ਬਣ ਰਹੀ ਹੈ। ਪ੍ਰੂਫ ਹੈ ਨਾ ਜੀ। ਪ੍ਰੂਫ ਹੈ ਦੇਖ ਲਾ ਜੇ ਸ਼ਰਾਰਤ ਹੁਣ ਕੀਤੀ ਫਿਰ ਕਟ ਬਾ ਵਾਧੂ ਕਟ ਪਊਗੀ। ਫਿਰ ਕੁੱਟਮੈਂਡ ਦੀ ਵੀਡੀਓ ਬਣਾਵਾਂਗੇ ਅਸੀਂ ਨਹੀਂ ਨਾਲ ਅਸੀਂ ਤੇਰਾ ਕਬੂਲਨਾਮਾ ਵੀ ਚਲਾਵਾਂਗੇ ਇਹਨੇ ਕਿਹਾ ਸੀ ਮੈਂ ਸ਼ਰਾਬ ਤਾਂ ਕਰਦਾ ਨਹੀਂ ਉਹਨੇ ਸ਼ਰਾਬਤ ਕੀਤੀ ਹੁਣ ਇਹਦੇ ਕੁੱਟ ਪਈ ਆ ਉਹ ਵੀਡੀਓ ਚਲਾਵਾਂਗੇ ਫਿਰ ਦੇਖ ਲੈ ਹਾਂਜੀ ਇਹ ਪਿੱਛੇ ਜੇ ਅਸੀਂ ਆਪਾਂ ਦੀਵਾਲੀ ਮਨਾ ਕੇ ਹਟੇ ਆਂ ਲੋਕ ਦੀਵਾਲੀਆ ਮਨਾਉਂਦੇ ਨੇ ਤੇ ਉਹ ਆਪਣੇ ਸੱਚੇ ਸੁੱਚੇ ਹਾਣੇ ਨੂੰ ਯਾਦ ਕਰਦੀ ਹੈ ਲੋਕ ਕਿ ਸਾਰੇ ਮਨਾਉਣ ਦੀਵਾਲੀ ਮੈਂ ਪੀ ਨੈਣੋਂ ਨੈ ਵਹਾਵਾ ਰੱਖ ਵਿੱਚ ਮੈਂ ਦੀਪ ਆਧਾਂਦੇ ਤੇਰੇ ਵੱਲ ਤਰਾਵਾ ਹਾਏ ਵੇ ਅੱਜ ਮਿਲ ਮਿਤਰਾ ਕੀਤੇ ਵਿਛੜੀ ਨਾ ਮਰ ਜਾਵਾ ਹਾਏ ਵੇ ਅੱਜ ਮਿਲ ਮਿਤਰਾ ਪਿਛਲੀ ਦੀਵਾਲੀ ਨੂੰ ਥਾਲ ਦੀਆਂ ਦਾ ਲੈ ਤੇਰੇ ਚ ਸਿਵ ਜੀ ਓਏ ਉਹ ਦੀਵਾਲੀ ਅੱਜ ਹੈ ਸੱਜਣਾ ਉਸ ਵੇਲੇ ਤੂੰ ਦੁਨੀਆ ਸਾਡੇ ਪਿਆਰਾਂ ਦੀ ਸੀ ਸਜੀ ਕਿਤੀ ਮੇਰੇ ਨਾਲ ਵਧੀ ਤੇਰੀ ਗੱਲ ਨਹੀਂ ਉਟੀ ਕਿਤੀ ਮੇਰੇ ਨਾਲ ਵਧੀ ਤੇਰੀ ਗੱਲ ਨਹੀਂ ਉਟੀ ਕਿ ਦਿਲ ਦੁੱਖ ਦਾ ਕਿੰਨੂ ਮੈਂ ਦਕਾਵਾ ਹਾਏ ਵੇ ਅੱਜ ਮਿਲ ਮੇ ਤੇਰਾ ਕਿਤੇ ਵਿਛੜੀ ਨਾ ਮਰ ਜਾਵਾਂ ਹਾਏ ਵੇ ਅੱਜ ਮਿਲ ਮੇ ਤੇਰਾ ਸੇਨ ਵਿੱਚੋਂ ਹਾਈ ਉੱਟਦੀ ਮੈਂ ਡਰਦੀ ਹਾਂ ਨਾ ਮਾਰਾਂ ਡਰ ਲੱਗੇ ਨਾ ਅੰਬਰ ਸੜ ਜੇ ਤਾਈਂ ਹੋ ਕਹਿੰਦੇ ਨਾਲ ਸਾਰਾਂ ਤੇਰੇ ਪਿਆਰ ਵਾਲੀ ਅੱਗ ਬੈਠੀ ਸੇਨ ਵਿੱਚ ਦਬ ਤੇਰੇ ਪਿਆਰ ਵਾਲੀ ਅੱਗ ਬੈਠੀ ਸੇਨ ਵਿੱਚ ਦਬ ਜਲ ਰੱਖ ਨਾ ਕਿਤੇ ਬਣ ਜਾਵਾਂ ਹਾਈ ਵੇ ਅੱਜ ਮਿਲ ਮੇ ਤੇਰਾ ਕਿਤੇ ਵਿਛੜੀ ਨਾ ਮਰ ਜਾਂ ਵਾਹ ਹਾਈਵੇ ਅਜ ਮਿਲ ਮਿੱਤਰਾਂ ਥੈਂਕ ਯੂ ਜੀ ਬਹੁਤ ਸੋਹਣਾ ਗਾਣਾ ਬਹੁਤ ਸੋਹਣਾ ਗਾਣਾ ਬਾਈ ਜੀ ਏਸੀ ਪਿੰਡ ਲੈਲੀ ਦੀ ਸਾਥ ਜਿੱਥੇ ਹਾਸੇ ਮਜ਼ਾਕ ਹੋਏ ਗਾਣੇ ਗੁਣੇ ਸੁਣੇ ਗੱਲਾਂ ਬਾਤਾਂ ਹੋਈਆਂ ਹੁਣ ਵਧਦੇ ਹਾਂ ਅਗਲੇ ਪਿੰਡ ਵੱਲ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਆਮਦਗੜੀਆ ਪੀਟੀਸੀ ਨਿਊਜ਼ ਲੈਲੀ